ਅੱਛਾ, ਨਹੀਂ, ਇਹ ਲੜਾਈ ਹੋਈ ਕਿਉਂ ਸੀਗੀ?
ਉਹਨਾਂ ਨੂੰ 6 ਮਹੀਨੇ ਦਾ ਕਹਿ ਰਹੇ ਆ ਵੀ ਤੁਸੀਂ ਖਾਲੀ ਕਰ ਦਿਓ, ਵੀ ਅਸੀਂ ਉੱਥੋਂ ਵਾਪਸ ਆ ਕੇ ਰਹਿਣਾ ਵਾ, ਅਸੀਂ ਰਹਿੰਦੇ ਪਏ ਹਾਂ, ਉਹ ਕਿਤੇ ਹੋਰ ਰਹਿ ਰਹੇ ਨੇ ਜਿਹੜੇ, ਉਹ
ਉਹ ਰੋਬ ਨਾਲ ਕਹਿੰਦਾ ਖਾਲੀ ਨਹੀਂ ਕਰਨਾ।
ਅੱਛਾ ਜੀ।
ਕਹਿੰਦੇ ਅਸੀਂ ਆ ਕੇ ਵਾਪਸ ਇੱਥੇ ਰਹਿਣਾ, ਆਪਣੇ ਘਰ 'ਚ ਰਹਿਣਾ ਵਾ। ਉਹ ਖਾਲੀ ਨਹੀਂ ਕਰਦੇ ਪਏ। ਇਹਨੇ ਨੂੰ ਉਹਨੇ ਆਪਣੀ ਵਾਈਫ ਨੂੰ ਡੰਡਾ, ਦੋ ਡੰਡੇ ਰੱਖੇ ਹੋਏ ਸੀ, ਕਿਚਨ 'ਚ ਰੱਖਿਆ ਸੀ, ਕਮਰੇ 'ਚ ਰੱਖਿਆ ਸੀ।
ਅੱਛਾ,
ਉਹ ਡੰਡਾ ਲੈ ਕੇ ਉਹਨੂੰ ਫੜਾ ਕੇ ਕਹਿੰਦਾ ਵੀ ਇਹਨਾਂ ਨੂੰ ਮਾਰਨਾ ਸਟਾਰਟ ਕਰ ਦੇ।
ਤੁਸੀਂ ਇਹਨੂੰ ਪਹਿਲੇ ਇਤਲਾਹ ਦਿੱਤੀ ਸੀ ਕਿ ਕੱਲ?
ਦਿੱਤੀ 6 ਮਹੀਨੇ ਪਹਿਲੇ ਦੇ।
ਦਿੱਤੀ 6 ਮਹੀਨੇ ਹੋ ਗਏ ਕਿਹਾ ਸੀ, ਕੱਲ ਪਰਸੋਂ ਵੀ ਕਹਿ ਕੇ ਗਏ, ਦੀਵਾਲੀ ਤੇ ਵੀ ਆਏ ਸੀ, ਕਹਿ ਕੇ ਗਏ ਆ, ਤੇ ਕਹਿੰਦਾ ਲੱਭ ਰਹੇ ਆ, ਲੱਭ ਰਹੇ ਆ।
ਅੱਛਾ ਅੱਛਾ
ਹੁਣ ਵੀ ਇਹਦੀ ਵਾਈਫ ਕਹਿ ਰਹੀ ਜਦੋਂ ਲੱਭੇਗਾ ਉਦੋਂ ਜਾਵਾਂਗੇ।
ਇਹ ਗੱਲ ਹੋਈ ਤੇ ਉਹਨੇ ਮੇਰੀ ਬਾਂਹ ਦੇਖੋ ਇੱਥੇ ਚੋਟ ਲੱਗੀ, ਪੂਰੀ ਸੁੱਜੀ ਪਈ ਆ। ਮਾਸੀ ਸੀਗੇ, ਮਾਸੀ ਦੇ ਵੀ ਸਿਰ 'ਚ ਮਾਰਿਆ, ਉਹਨਾਂ ਦੇ ਟਾਂਕੇ ਲੱਗਣੇ ਆ ਹੁਣ।
ਇਹਨਾਂ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾ। ਇਹਨਾਂ ਨੇ ਸਾਡਾ ਸਮਾਨ ਚੱਕ ਕੇ ਬਾਹਰ ਸੁੱਟਣਾ ਸ਼ੁਰੂ ਕਰਤਾ।
ਦੋ ਤਿੰਨ ਮੁੰਡੇ ਬੁਲਾ ਕੇ ਕਹਿੰਦਾ ਤੁਸੀਂ ਗਲਤ ਬੰਦੇ ਨਾਲ ਪੰਗਾ ਲੈ ਰਹੇ ਹੋ, ਐ ਬੋਲ ਕੇ ਗਏ ਆ ਸਾਨੂੰ।
ਅੱਛਾ।
ਨਸ਼ੇ ਕੀਤੇ ਹੋਏ ਆ ਉਹਨੇ ਬੰਦੇ ਨੇ, ਤੇ ਬੰਦਾ ਕਿੱਥੇ ਸੇਫ ਹੋਏਗਾ?
ਨਹੀਂ ਹੈ ਇਹ।
ਉਹ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਮਾਨ ਬਾਹਰ ਨਾ ਸੁੱਟੋ, ਇਹ ਸਾਰਿਆਂ ਨੇ ਸਾਡੇ 'ਤੇ ਹਮਲਾ ਕਰਤਾ।
ਕੀਤੇ ਹੋਏ ਆ
ਤੇ ਐਨੇ ਕਿਹਾ ਕੱਪੜੇ ਨੰਗਾ ਹੀ ਬਾਹਰ ਆ ਗਿਆ। ਇਹ ਕਹਿੰਦੇ ਕੱਪੜੇ ਪਾ ਕੇ ਆ, ਤੈਨੂੰ ਦਿਖਦਾ ਨਹੀਂ ਲੇਡੀਜ਼ ਹੈਗੀਆਂ?
ਬਿਨਾਂ ਕੱਪੜਿਆਂ ਦੇ,
ਤੇ ਕਹਿੰਦਾ ਮੇਰਾ ਘਰ ਆ। ਤੇ ਉਹ ਜਿਹੜੇ ਵਿਚਾਰੇ ਜਿਹਨੇ ਮਾਲਕ ਬਣਾ, ਉਹ ਕਿਰਾਏ ਤੇ ਰਹਿੰਦੇ ਚੰਡੀਗੜ੍ਹ। ਉਹ ਕਹਿੰਦੇ ਅਸੀਂ ਮਕਾਨ ਲੈ ਕੇ ਆਪਣਾ ਸਮਾਨ ਲੈ ਕੇ ਆਉਣਾ। ਨਹੀਂ, ਕੁਛ ਨਹੀਂ ਦਿੰਦਾ, ਕਿਰਾਇਆ ਵੀ ਨਹੀਂ ਦਿੰਦਾ ਤੇ ਟਾਈਮ ਤੇ ਉਹਨਾਂ ਨੂੰ।
ਪੈਸੇ ਵੀ ਨਹੀਂ ਦਿੱਤੇ ਇਹਨਾਂ ਨੇ ਹਾਲੇ ਤੱਕ ਕਿਰਾਇਆ ਤੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲੁਧਿਆਣਾ ਤੋਂ ਇੱਕ ਮਾਮਲਾ ਜਿਹੜਾ ਕੀ ਹੈ ਸਾਹਮਣੇ ਆਇਆ, ਜਿੱਥੇ ਕਿ ਕਿਰਾਏਦਾਰ ਨੇ ਹੀ ਮਾਲਕ ਮਕਾਨਾਂ ਤੇ ਕੀਤਾ ਹਮਲਾ। ਇਹ ਵਾਰਦਾਤ ਜਿਹੜੀ ਕੀ ਹੈ Haibowal ਦੀ ਦੱਸੀ ਜਾ ਰਹੀ ਹੈ। ਮੇਰੇ ਨਾਲ ਮਕਾਨ ਮਾਲਕ ਵੀ ਜੁੜ ਚੁੱਕੇ ਨੇ। ਮੈਡਮ, ਕੀ ਨਾਮ ਹੈ ਤੁਹਾਡਾ?
ਨਿਸ਼ਾ।
ਮਿਸ਼ਰਾ ਜੀ, ਹੋਇਆ ਕੀ ਸੀਗਾ?
ਅਸੀਂ ਉਹਨਾਂ ਨਾਲ ਗੱਲ, ਉਹ ਸਾਡੇ ਮਕਾਨ ਮਤਲਬ ਰਹਿੰਦੇ ਨੇ ਕਿਰਾਏ ਤੇ, 2 ਸਾਲ ਹੋ ਗਏ।
ਅੱਛਾ
ਉਹਨਾਂ ਨੂੰ ਕਿਹਾ ਹੋਇਆ ਸੀ ਵੀ ਤੁਸੀਂ ਖਾਲੀ ਕਰ ਦਿਓ, ਤੇ ਅੱਜ ਵੀ ਅਸੀਂ ਗੱਲ ਹੀ ਕਰਨ ਗਏ ਸੀ ਵੀ ਤੁਸੀਂ ਖਾਲੀ ਕਰੋ।
ਅੱਛਾ
ਇਹਨੇ ਨੂੰ ਉਹਨੇ ਆਪਣੀ ਵਾਈਫ ਨੂੰ ਡੰਡਾ, ਦੋ ਡੰਡੇ ਰੱਖੇ ਹੋਏ ਸੀ, ਕਿਚਨ 'ਚ ਰੱਖਿਆ ਸੀ, ਕਮਰੇ 'ਚ ਰੱਖਿਆ ਸੀ।
ਅੱਛਾ
ਉਹ ਡੰਡਾ ਲੈ ਕੇ ਉਹਨੂੰ ਫੜਾ ਕੇ ਕਹਿੰਦਾ ਵੀ ਇਹਨਾਂ ਨੂੰ ਮਾਰਨਾ ਸਟਾਰਟ ਕਰ ਦੇ।
ਅੱਛਾ
ਇਹ ਗੱਲ ਹੋਈ ਤੇ ਉਹਨੇ ਮੇਰੀ ਬਾਂਹ ਦੇਖੋ ਇੱਥੇ ਚੋਟ ਲੱਗੀ, ਪੂਰੀ ਸੁੱਜੀ ਪਈ ਆ। ਮਾਸੀ ਸੀਗੇ, ਮਾਸੀ ਦੇ ਵੀ ਸਿਰ 'ਚ ਮਾਰਿਆ, ਉਹਨਾਂ ਦੇ ਟਾਂਕੇ ਲੱਗਣੇ ਆ ਹੁਣ।
ਅੱਛਾ ਅੱਛਾ। ਨਹੀਂ, ਇਹ ਲੜਾਈ ਹੋਈ ਕਿਉਂ ਸੀਗੀ?
ਉਹਨਾਂ ਨੂੰ 6 ਮਹੀਨੇ ਦਾ ਕਹਿ ਰਹੇ ਆ ਵੀ ਤੁਸੀਂ ਖਾਲੀ ਕਰ ਦਿਓ, ਵੀ ਅਸੀਂ ਉੱਥੋਂ ਵਾਪਸ ਆ ਕੇ ਰਹਿਣਾ ਵਾ, ਅਸੀਂ ਰਹਿੰਦੇ ਪਏ ਹਾਂ, ਉਹ ਕਿਤੇ ਹੋਰ ਰਹਿ ਰਹੇ ਨੇ ਜਿਹੜੇ, ਉਹ
ਉਹ ਰੋਬ ਨਾਲ ਕਹਿੰਦਾ ਖਾਲੀ ਨਹੀਂ ਕਰਨਾ।
ਹਾਂਜੀ।
ਕਹਿੰਦੇ ਅਸੀਂ ਆ ਕੇ ਵਾਪਸ ਇੱਥੇ ਰਹਿਣਾ, ਆਪਣੇ ਘਰ 'ਚ ਰਹਿਣਾ ਵਾ। ਉਹ ਖਾਲੀ ਨਹੀਂ ਕਰਦੇ ਪਏ, ਟਾਲ ਮਟੋਲ ਕਰਦੇ ਪਏ ਬਸ, ਹੋਰ ਕੁਛ ਨਹੀਂ।
ਅੱਛਾ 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 ਜੀ।
ਮਨਾ ਸਾਫ਼ ਮਨਾ ਕਰਕੇ ਕਹਿੰਦੇ ਜੋ ਕਰਨਾ ਕਰ ਲਓ, ਅਸੀਂ ਨਹੀਂ ਖਾਲੀ ਕਰਦੇ।
ਆਂਟੀ, ਕੀ ਨਾਮ ਹੈ ਤੁਹਾਡਾ?
ਰੇਨੂਕਾ।
ਰੇਣੂ ਜੀ, ਖਾਲੀ ਨੂੰ ਲੈ ਕੇ ਇੰਨਾ ਵੱਡਾ ਵਿਵਾਦ ਕਿਉਂ?
ਉਹ ਕਹਿੰਦਾ ਅਸੀਂ ਖਾਲੀ ਨਹੀਂ ਕਰਨਾ ਆਪਣੀ, ਮਤਲਬ ਮੈਂ ਖਾਲੀ ਨਹੀਂ ਕਰਨਾ, ਆਪਣੀ ਵਾਈਫ ਨੂੰ ਕਹਿੰਦਾ ਡੰਡਾ ਚੁੱਕ ਤੇ ਮਾਰ ਇਹਨਾਂ ਨੂੰ। ਇਹ ਗੱਲ ਤੋਂ ਹੋਈ ਤੇ ਅਸੀਂ ਡੰਡਾ ਉਹਦਾ ਫੜ ਲਿਆ ਵੀ ਇਹਦੇ ਮਾਰ ਨਾ ਦਵੇ। ਉਹਨੇ ਫਿਰ ਵੀ ਇਹਦੇ ਮਾਰਿਆ ਤੇ ਜਿਹੜੇ ਛੋਟੀ ਨਨਾਣ ਛੁਡਾ ਰਹੇ ਸੀ, ਉਹਨੇ ਉਹਨੂੰ ਥੱਲੇ ਸੁੱਟ ਕੇ ਉਹਦੇ ਡੰਡੇ ਮਾਰੇ, ਉਹਦਾ ਸਿਰ ਸਰ ਪਾੜਤਾ ਤੇ ਉਹਦੇ ਟਾਂਕੇ ਟੂੰਕੇ ਲੱਗਣੇ ਆ ਹੁਣ।
ਅੱਛਾ, ਇਸ ਵਾਰਦਾਤ ਨੂੰ ਅੰਜਾਮ ਕਿੰਨੇ ਲੋਕਾਂ ਨੇ ਦਿੱਤਾ, ਕਿੰਨੇ ਜਾਣੇ ਸੀਗੇ?
ਇਕੱਲਾ ਹੀ ਸੀਗਾ ਤੇ ਘਰ ਵਾਲੀ ਸੀ।
ਕੱਲਾ ਤੇ ਇਹਦੀ ਵਾਈਫ ਸੀਗੀ।
ਅੱਛਾ
ਤੇ ਜਿਨ੍ਹਾਂ ਦਾ ਮਕਾਨ ਆ ਉਹਨਾਂ ਨੂੰ ਗੁੱਸਾ ਆ ਗਿਆ, ਕਹਿੰਦੇ ਮੈਂ ਤਾਂ ਸਮਾਨ ਸੁੱਟ ਦੇਣਾ ਜਾ। ਉਹਨਾਂ ਨੇ ਸਮਾਨ ਸੁੱਟਿਆ, ਇਹ ਮਾਰਨ ਲੱਗ ਗਿਆ ਇਹਨਾਂ ਨੂੰ ਤੇ ਅਸੀਂ
ਅੱਛਾ
ਉਹਨਾਂ ਨੇ ਪਹਿਲਾਂ ਪਿਆਰ ਨਾਲ ਗੱਲ ਹੀ ਕੀਤੀ
ਛੁਡਾ ਰਹੇ ਸੀਗੇ।
ਅੱਛਾ।
ਹਾਂ,
ਸੀ ਵੀ ਤੁਸੀਂ ਇੱਦਾਂ ਇੱਦਾਂ ਕਰੋ ਵੀ, ਉਹਨਾਂ ਨੇ ਪਹਿਲਾਂ ਪਿਆਰ ਨਾਲ
ਹਾਂਜੀ।
ਪਿਆਰ ਨਾਲ ਹੀ ਗੱਲ ਕੀਤਾ ਸੀ ਅਸੀਂ।
ਬੋਲਿਆ ਕਿ ਹਾਂ ਤੁਸੀਂ ਵੀ ਸਮਾਨ ਆਪਣਾ ਚੱਕ ਲਓ, ਵੀ
ਕੈਮਰਾ।
ਅੱਛਾ ਜੀ।
ਉਹ ਚੱਕ ਲਓ ਸਾਰਾ ਸਮਾਨ। ਉਹਨਾਂ ਨੇ ਕੀ ਕੀਤਾ, ਡੰਡੇ ਲੈ ਕੇ ਆਏ ਅੰਦਰੋਂ ਤੇ ਮਾਰਨਾ ਸਟਾਰਟ ਕਰਤਾ।
ਔਰ ਕੁੱਤੇ ਰੱਖੇ ਹੋਏ ਦੋ ਦੋ, ਕੁੱਤਿਆਂ ਨੂੰ ਕੱਢਤਾ ਬਾਹਰ।
ਕੁੱਤਿਆਂ ਤੋਂ ਵੀ ਉਹ ਕਰਤਾ।
ਅੱਛਾ ਜੀ, ਤੇ ਵੈਰੀਫਿਕੇਸ਼ਨ ਕਰਾਈਆਂ ਕੰਟਰੈਕਟ, ਤੁਸੀਂ ਇਹਨਾਂ ਨੂੰ ਪਹਿਲੇ ਇਤਲਾਹ ਦਿੱਤੀ ਸੀ ਕਿ ਖਾਲੀ?
ਦਿੱਤੀ 6 ਮਹੀਨੇ ਪਹਿਲੇ ਦੀ।
ਦਿੱਤੀ 6 ਮਹੀਨੇ ਹੋ ਗਏ ਕਿਹਾ ਸੀ, ਕੱਲ ਪਰਸੋਂ ਵੀ ਕਹਿ ਕੇ ਗਏ, ਦੀਵਾਲੀ ਤੇ ਵੀ ਆਏ ਸੀ, ਕਹਿ ਕੇ ਗਏ ਆ ਤੇ ਕਹਿੰਦਾ ਲੱਭ ਰਹੇ ਆ, ਲੱਭ ਰਹੇ ਆ।
ਅੱਛਾ। ਅੱਛਾ।
ਹੁਣ ਵੀ ਇਹਦੀ ਵਾਈਫ ਕਹਿ ਰਹੀ ਜਦੋਂ ਲੱਭੇਗਾ ਉਦੋਂ ਜਾਵਾਂਗੇ।
ਅੱਛਾ।
ਤੇ ਉਹ ਜਿਹੜੇ ਵਿਚਾਰੇ ਜਿਹਨੇ ਮਾਲਕ ਬਣਾ, ਉਹ ਕਿਰਾਏ ਤੇ ਰਹਿੰਦੇ ਚੰਡੀਗੜ੍ਹ, ਉਹ ਕਹਿੰਦੇ ਅਸੀਂ ਮਕਾਨ ਲੈ ਕੇ ਆਪਣਾ ਸਮਾਨ ਲੈ ਕੇ ਆਉਣਾ ਨਹੀਂ।
ਅੱਛਾ। ਅੱਛਾ।
ਪੈਸੇ ਵੀ ਨਹੀਂ ਦਿੱਤੇ ਇਹਨਾਂ ਨੇ ਹਲੇ ਤੱਕ, ਕਿਰਾਇਆ
ਕੁਛ ਨਹੀਂ ਦਿੰਦਾ, ਕਿਰਾਇਆ ਵੀ ਨਹੀਂ ਦਿੰਦਾ ਤੇ ਟਾਈਮ ਤੇ ਉਹਨਾਂ ਨੂੰ।
ਅੱਛਾ। ਅੱਛਾ ਜੀ।
ਇਸ ਕਰਕੇ ਉਹ ਬੜੇ ਤੰਗ ਹੋ ਚੁੱਕੇ ਸੀ, ਤਾਂ ਉਹ ਕਹਿ ਰਹੇ ਸੀ ਖਾਲੀ ਕਰਾਉਣਾ।
ਅੱਛਾ।
ਨਸ਼ੇ ਕੀਤੇ ਹੋਏ ਆ ਹਲੇ ਉਹਨੇ, ਅੰਦਰ ਬਹਿ ਕੇ ਨਸ਼ੇ ਕੀਤੇ ਹੋਏ ਸੀ।
ਨਸ਼ੇ ਨੁਸ਼ੇ ਕਰਕੇ ਰੱਖਦਾ ਵਾ।
ਅੱਛਾ।
ਬਾਹਰ ਆਏ ਨਾ ਜਿਵੇਂ ਉਹਦੇ ਮੂੰਹ 'ਚੋਂ ਸਮੈਲ ਆਉਂਦੀ ਪਈ ਸੀ, ਨਸ਼ੇ ਕੀਤੇ ਹੋਏ ਆ
ਤੇ ਐਨੇ ਕਿਹਾ ਕੱਪੜੇ ਨੰਗਾ ਹੀ ਬਾਹਰ ਆ ਗਿਆ।
ਅੱਛਾ।
ਇਹ ਕਹਿੰਦੇ ਕੱਪੜੇ ਪਾ ਕੇ ਆ, ਤੈਨੂੰ ਦਿਖਦਾ ਨਹੀਂ ਲੇਡੀਜ਼ ਹੈਗੀਆਂ?
ਬਿਨਾਂ ਕੱਪੜਿਆਂ ਦੇ।
ਤੇ ਕਹਿੰਦਾ ਮੇਰਾ ਘਰ ਆ।
ਹੂੰ।
ਇਹ ਕਹਿੰਦੇ ਘਰ ਤੇਰਾ ਕਿੱਥੋਂ, ਘਰ ਤਾਂ ਸਾਡਾ ਵਾ।
ਹਾਂ।
ਵੀ ਤੈਨੂੰ ਸ਼ਰਮ ਨਹੀਂ ਆਉਂਦੀ, ਮਾਲਕ ਮਕਾਨ ਖੜੇ, ਤੂੰ ਕੱਪੜੇ ਪਾ।
ਪੁਲਿਸ ਨੂੰ ਸੂਚਿਤ ਦਿੱਤਾ ਤੁਸੀਂ?
ਪੁਲਿਸ ਨੂੰ ਪਹਿਲਾਂ ਹੀ ਦੱਸਤਾ ਸੀ,
ਪੁਲਿਸ ਨੂੰ ਵੀ ਅਸੀਂ ਕੀਤੀ ਰਿਪੋਰਟ ਬਾਰ ਲਿਖਾ ਕੇ, ਤਾਂ ਅਸੀਂ ਇਹਦੇ ਕੋਲ ਗਏ ਸੀਗੇ।
ਅੱਛਾ।
ਉਹ ਵੀ ਆ ਨਹੀਂ ਰਹੇ ਸੀ ਕਿ ਵੀ ਉਹ ਵੀ ਯਾਰਾਂ ਦੋਸਤਾਂ ਵਾਂਗ ਗੱਲ ਕਰਦੇ ਪਏ ਉਹਨਾਂ ਨਾਲ ਕਿ ਹਾਂ ਆ ਜਾ ਆ ਜਾ।
ਹਾਂਜੀ, ਉਹ ਕਹਿੰਦੇ ਤੁਸੀਂ ਇੱਕ ਵਾਰੀ ਉਹਨੂੰ ਕਹਿ ਕੇ ਦੇਖੋ। ਹਾਂ,
ਇੱਦਾਂ ਥੋੜ੍ਹਾ ਨਾ ਹੁੰਦਾ ਵਾ।
ਅੱਛਾ।
ਵੀ ਅਸੀਂ ਰਿਪੋਰਟ ਕਰਾਈ, ਤੁਸੀਂ ਕੁਛ ਤਾਂ ਐਕਸ਼ਨ ਲਓ ਚੱਜ ਦੀ।
ਅੱਛਾ, ਤੇ ਹੁਣ ਜਿਹੜੀ ਕਿ ਮਤਲਬ ਕਿ ਹਮਲਾ ਕੀਤਾ ਗਿਆ, ਕਿੰਨੇ ਕੁ ਜਾਣੇ ਤੇ ਹਮਲਾ ਕੀਤਾ ਗਿਆ?
ਇਹ ਇੱਕ ਦੋ ਤਿੰਨ ਜਣਿਆਂ ਤੇ।
ਉਹਨਾਂ ਨੇ ਪਰ
ਅੱਛਾ, ਤਿੰਨ ਜਣੇ ਦੇ।
ਬਾਕੀ ਇੱਕ ਜਿਨ੍ਹਾਂ ਦਾ ਮਕਾਨ ਆ ਉਹ ਠੀਕ ਹੈ ਦੀਦੀ, ਉਹ ਪਰੇ ਇਹਨੂੰ ਫੜ ਕੇ ਖੜੇ ਸੀਗੇ ਤੇ ਮੈਂ ਵੀ ਛੁਡਾ ਰਹੀ ਸੀ, ਮੇਰੇ ਨਹੀਂ ਲੱਗੀ, ਪਰ ਉਹਨੇ ਇਹਦੀ ਮਾਸੀ ਨੂੰ, ਛੋਟੀ ਨੂੰ ਤੇ ਇਹਨੂੰ ਮਾਰਿਆ ਵਾ।
ਹੂੰ। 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 ਅੱਛਾ, ਇਹ ਘਟਨਾ ਕਿੱਥੇ ਵਾਪਰੀ, ਕਿੱਥੇ ਮਹੱਲੇ ਦੀ ਹੈ?
Haibowal,
Haibowal,
Haibowal ਦੀ।
ਸੰਤ ਨਗਰ,
ਠੀਕ ਹੈ। ਹਾਂਜੀ,
ਸੰਤ ਨਗਰ।
ਸੰਤ ਨਗਰ ਸਾਈਡ Haibowal 'ਚ।
ਸੰਤ ਨਗਰ ਦੀ ਹੈ, ਠੀਕ ਹੈ। ਤੇ ਇਹ ਮਤਲਬ ਕਿ ਪੂਰੀ ਕਿਰਾਏਦਾਰ ਨੂੰ ਲੈ ਕੇ ਮਤਲਬ ਪੈਸੇ ਪੂਸੇ ਦਿੰਦਾ ਸੀ ਜਾਂ ਕੁਛ ਇੱਦਾਂ ਦਾ?
ਨਹੀਂ, ਇੱਦਾਂ ਟਾਈਮ।
ਟਾਈਮ ਸਿਰ ਨਹੀਂ ਦਿੰਦਾ ਸੀ ਕਿਰਾਇਆ, ਉਹ ਬੜੇ ਪਰੇਸ਼ਾਨ, ਉਹ ਕਿਰਾਏ ਤੇ ਰਹਿੰਦੇ ਨੇ। ਉਹਨਾਂ ਨੇ ਹੁਣ ਇੱਥੇ ਆਣਾ ਵਾ, ਉਹ ਕਹਿੰਦੇ ਸੀ ਇੰਨਾ ਕਿਰਾਇਆ ਭਰੇ ਸਾਡਾ ਮਕਾਨ ਹੁੰਦੇ ਹੋਏ। ਇਹ ਰੋਬ ਨਾਲ ਕਹਿੰਦਾ ਮੈਂ ਖਾਲੀ ਨਹੀਂ ਕਰਨਾ, ਜਿਹਨੂੰ ਮਰਜ਼ੀ ਲਿਆਓ, ਜੋ ਮਰਜ਼ੀ ਕਰ ਲਓ।
ਦੋ ਮੁੰਡਿਆਂ ਨੂੰ ਬੁਲਾ ਕੇ ਸਾਨੂੰ ਧਮਕੀ ਦਵਾਈ।
ਤੇ ਗੁੰਡਿਆਂ ਨੂੰ ਬੁਲਾ ਕੇ ਹੁਣ ਅਸੀਂ ਇੱਧਰ ਆ ਗਏ ਨਾ, ਇਹਨੇ ਪਿੱਛੋਂ ਗੁੰਡੇ ਬੁਲਾਏ ਉੱਥੇ ਕਿੰਨੇ ਸਾਰੇ,
ਅੱਛਾ, ਕਿੰਨੇ
ਸਾਡੇ ਕੋਲ ਵੀਡੀਓ ਵੀ ਪਈ ਆ।
ਅਸੀਂ ਹੈ ਨਹੀਂ ਸੀਗੇ, ਕਿਰਾਏਦਾਰ ਨੇ।
ਕਿੰਨੇ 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 ਕੁ ਜਾਣੇ ਬੰਦੇ ਆਏ ਸੀ?
ਦੋ ਤਿੰਨ ਮੁੰਡੇ ਬੁਲਾ ਕੇ ਕਹਿੰਦਾ ਤੁਸੀਂ ਗਲਤ ਬੰਦੇ ਨਾਲ ਪੰਗਾ ਲੈ ਰਹੇ ਹੋ, ਐ ਬੋਲ ਕੇ ਗਏ ਆ ਸਾਨੂੰ।
ਅੱਛਾ, ਧਮਕੀਆਂ ਦੇ ਰਹੇ ਸੀ?
ਹਾਂ, ਧਮਕੀਆਂ ਦੇ ਕੇ ਗਏ ਆ ਉਹ ਬੰਦੇ ਜਿਹੜੇ ਸੀਗੇ।
ਅੱਛਾ ਜੀ। ਕੋਈ ਇੱਥੇ ਸੀਸੀਟੀਵੀ ਕੈਮਰਾ ਜਾਂ ਵੀਡੀਓ ਵਗੈਰਾ?
ਸਾਡੇ ਕੋਲ ਵੀਡੀਓ ਹੈਗੀ ਉਹ ਬੰਦੇ ਦੀ, ਜਿਹੜਾ ਕਹਿ ਕੇ ਗਿਆ ਤੁਸੀਂ ਗਲਤ ਬੰਦੇ ਨੇ ਪੰਗੇ ਲੈ ਲਏ।
ਅੱਛਾ,
ਇਹ ਨਹੀਂ ਖੜੇ ਸੀ ਤੇ ਏਦਾਂ ਹੀ ਧਮਕਾਉਂਦੇ ਪਏ
ਮਾਰਦੇ ਕੁੱਟਦੇ ਵੀਡੀਓ?
ਬਾਕੀ ਸਾਰੇ
ਸੀਗੇ।
ਅੱਛਾ, ਇਹ ਕਿੰਨੇ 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 ਵਜੇ ਦੀ ਘਟਨਾ ਹੋਣੀ ਹੈ?
ਇਕੱਠੇ ਹੋ ਗਏ ਸੀ, ਇੰਨਾ ਸਾਨੂੰ ਪਤਾ ਨਹੀਂ ਚੱਲਿਆ।
ਇਹ ਅੱਜ ਸਵੇਰ ਦੀ ਹੈਗੀ ਆ।
ਹੂੰ।
ਇਹ ਕਿੰਨਾ ਟਾਈਮ ਹੋਇਆ ਸੀ? 12, 12:30 ਹੋਏਗਾ ਨਾ?
ਹਾਂ, 12 ਕੁ ਵਜੇ ਹੋਣੇ ਆ ਉਸ
ਹਾਂ, 12,
ਹਾਂਜੀ।
ਵੇਲੇ, 12 ਕੁ ਵਜੇ ਹੋਣੇ ਆ।
12:30, 12, 12:30 ਹੋਏ ਹੋਣੇ।
ਅੱਛਾ, ਥਾਣਾ ਕਿਹੜਾ ਲੱਗਦਾ?
ਥਾਣਾ ਜਗਤਪੁਰੀ।
ਜਗਤਪੁਰ।
ਅੱਛਾ, ਕੀ ਆਸ਼ਵਾਸਨ ਦਿੱਤਾ ਪੁਲਿਸ ਨੂੰ, ਮੰਗ ਕੀ ਕਰਦੇ ਹੋ?
ਅਸੀਂ ਇਹੀ ਕਿਹਾ ਵੀ ਸਾਡਾ ਮਕਾਨ ਖਾਲੀ ਕਰਾ ਦਿਓ।
ਅੱਛਾ।
ਉਹ ਕਹਿੰਦੇ ਸੀ ਐਦਾਂ ਤਾਂ ਖਾਲੀ ਮਤਲਬ ਕੁਝ ਕਰ ਨਹੀਂ ਸਕਦੇ, ਤੁਸੀਂ ਉਹਨੂੰ ਕਹਿ ਕੇ ਦੇਖੋ ਇੱਕ ਵਾਰੀ
ਇਹ ਉਹਨਾਂ ਨੂੰ ਫੋਨ ਕਰਦੇ ਆ, ਉਹ ਆਂਦਾ
ਹੂੰ।
ਬਈ ਤੁਸੀਂ।
ਨਹੀਂ ਪਿਆ, ਨਾ ਕੋਈ ਐਕਸ਼ਨ ਨਾ ਕੁਛ, ਉਹਨੂੰ
ਹਾਂ, ਪੁਲਿਸ ਕੋਈ
ਹੂੰ।
ਫੋਨ ਬਸ ਕਰ।
ਉੱਪਰੋਂ ਲੜਾਈ ਵੀ ਹੋ ਗਈ ਹੈ,
ਐਕਸ਼ਨ ਨਹੀਂ ਲੈ ਰਹੀ।
ਹੂੰ। ਹਾਂਜੀ।
ਉੱਪਰੋਂ ਲੜਾਈ ਵੀ ਕੀਤੀ ਇਹਨਾਂ ਤੇ, ਜਨਾਨੀਆਂ ਤੇ ਹੱਥ ਚੁੱਕਿਆ, ਇਹ ਗਲਤ ਗੱਲ ਹੈ।
ਅੱਛਾ।
ਪਹਿਲੇ ਵੀ ਇਹਦੀ ਮਾਸੀ ਉੱਥੇ ਹੀ ਰਹਿੰਦੇ ਆ ਨਾ,
ਹਾਂਜੀ, ਪਹਿਲਾਂ ਵੀ ਅਸੀਂ ਰਿਕੁਐਸਟ ਕਰਕੇ ਆਏ ਕਿ ਵੀਰੇ ਚਲੇ ਜਾਓ, ਚਲੇ ਜਾਓ, ਚਲੇ ਜਾਓ, ਕੋਈ ਗੱਲ ਨਹੀਂ ਕਰਦੇ ਪਏ।
ਹੂੰ।
ਪਿਆਰ ਨਾਲ ਹੀ ਕਹਿੰਦੇ ਆ ਸਾਰੇ,
ਪਿਆਰ ਨਾਲ ਹੀ ਗੱਲ ਕਰਦੇ ਹਾਂ ਅਸੀਂ ਵੀ, ਪਰ ਉਹਨਾਂ ਨੇ ਜਦੋਂ ਐਕਸ਼ਨ ਲਿੱਤਾ ਜਨਾਨੀਆਂ ਤੇ ਤਾਂ ਸਾਡੀ ਇੱਥੇ ਤੱਕ ਲੜਾਈ ਵਧੀ ਆ,
ਹੂੰ।
ਤਾਂ ਕਰਕੇ ਲੜਾਈ
ਵਰਨਾ ਅਸੀਂ ਲੜਾਈ ਨਹੀਂ ਕਰ ਰਹੇ।
ਹੂੰ।
ਇਹਨਾਂ ਜਨਾਨੀਆਂ ਤੇ ਚੱਕਿਆ ਵਾ ਹੱਥ।
ਇਹਨੇ ਬਿਨਾਂ ਮਤਲਬ ਹੀ ਜਨਾਨੀਆਂ ਤੇ ਹੱਥ ਚੁੱਕਿਆ, ਕੋਈ ਗੱਲ ਨਹੀਂ ਹੋਈ, ਕੋਈ ਕੁਛ ਨਹੀਂ।
ਹੁਣ ਪਤਾ ਨਹੀਂ ਕਿੱਥੋਂ ਸਿਰ।
ਜਨਾਨ
ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਮਹਿਲਾ ਸੁਰੱਖਿਅਤ ਹੈ
ਨਹੀਂ ਹੈ।
ਨਹੀਂ ਹੈ,
ਲੁਧਿਆਣੇ 'ਚ?
ਬਿਲਕੁਲ ਵੀ ਨਹੀਂ।
ਨਹੀਂ ਹੈ,
ਇਹ ਨਸ਼ੇ ਕੀਤੇ ਹੋਏ ਆ ਉਹਨੇ ਬੰਦੇ ਨੇ, ਤੇ ਬੰਦਾ ਕਿੱਥੇ ਸੇਫ ਹੋਏਗਾ?
ਨਹੀਂ ਹੈ। ਇਹ ਮੁੰਡੇ ਤਾਂ ਹੈ ਵੀ ਨਹੀਂ ਸੀ, ਅਸੀਂ ਇਕੱਲੇ ਸੀਗੇ ਜਦੋਂ ਇਹਨੇ ਮਾਰਿਆ।
ਅਸੀਂ ਇਹਨਾਂ ਨੂੰ ਲੈ ਕੇ ਆਏ ਹਾਂ, ਸਾਨੂੰ ਉਹਨਾਂ
ਹਾਂਜੀ।
ਇਹ ਤਾਂ ਜਦੋਂ
ਨੂੰ ਅਸੀਂ ਲੈ ਕੇ ਆਏ ਇਹਨਾਂ ਨੂੰ।
ਅੱਛਾ।
ਇਹਨਾਂ ਦੇ ਲੱਗੀ ਹੋਈ ਸੀ, ਗਿਰੇ ਪਏ ਸੀ ਥੱਲੇ,
ਇਹ ਤਾਂ ਹੈ ਹੀ ਨਹੀਂ ਸੀ,
ਅੱਛਾ।
ਮਾਰਤਾ ਰੋਜ਼ ਜੀ।
ਮੁੰਡੇ ਕੋਈ ਵੀ ਨਹੀਂ ਸੀਗਾ ਜਦੋਂ ਉਹਨੇ ਮਾਰਿਆ, ਕੋਈ ਨਹੀਂ ਸੀਗਾ।
ਕੋਈ
ਅੱਛਾ।
ਉਹਨੇ ਇੰਨਾ ਇਹਨਾਂ ਨੂੰ ਮਾਰਿਆ, ਇਹ ਤਾਂ ਬਾਅਦ ਚ ਇਹਨਾਂ ਨੂੰ ਤਾਂ ਪਤਾ ਨਹੀਂ। ਅਸੀਂ ਤੇ ਰਹਿੰਦੇ, ਅਸੀਂ ਛੋਟੀ Haibowal ਰਹਿੰਦੇ ਆ
ਸਾਨੂੰ ਫੋਨ ਆਇਆ ਉਧਰੋਂ ਕਿ
ਅੱਛਾ।
ਤੇ ਉਹ ਗੱਲ ਹੋਈ ਵੱਡੀ Haibowal.
ਅੱਛਾ।
ਇਹਨਾਂ ਨੂੰ ਆਉਣ 'ਚ ਵੀ ਟਾਈਮ ਲੱਗਿਆ।
ਅੱਛਾ, ਤੁਹਾਨੂੰ ਫੋਨ ਆਇਆ ਸੀਗਾ?
ਹਾਂਜੀ, ਮੈਨੂੰ ਮੇਰੀ ਭੈਣ ਦਾ ਫੋਨ ਆਇਆ ਸੀ ਕਿ ਇੱਦਾਂ ਇੱਦਾਂ ਗੱਲ ਹੋ ਗਈ, ਮੈਨੂੰ ਕੁੱਟਿਆ ਮਾਰਿਆ। ਮੈਂ ਫਿਰ ਤਾਂ ਉਦੋਂ ਆਇਆ ਇਹਨਾਂ ਨੂੰ ਲੈਣ ਲਈ।
ਅੱਛਾ। ਤੇ ਹੁਣ ਹਾਲਤ ਕਿੱਦਾਂ ਦੀ ਹੈ ਉਹਨਾਂ ਦੀ ਜਿਨ੍ਹਾਂ ਦੇ ਕੁੱਟਮਾਰ ਹੋਈ ਹੈ ਉਹਨਾਂ ਦੀ?
ਕਿਹਨਾਂ ਦੀ?
ਮਾਸੀ ਦੇ ਉਹਨੇ
ਹੁਣੇ ਉਹਨਾਂ ਦੇ ਲੱਗਣੇ ਆ, ਸਟਿਚ
ਹੁਣ ਮਾਸੀ ਦੇ ਟਾਂਕੇ
ਟਾਂਕੇ
ਲੱਗਣੇ ਆ
ਲੱਗਣੇ ਹਜੇ।
ਅੱਛਾ।
ਹਾਂਜੀ।
ਟਾਂਕੇ ਵੀ ਨਹੀਂ ਲੱਗੇ ਹਲੇ।
ਕੀ ਨਾਮ ਉਹਨਾਂ ਜਿਨ੍ਹਾਂ ਸੱਟ ਲੱਗੀ?
ਹੁਣੇ ਉਹਨਾਂ ਨੇ।
ਸਾਧਨਾ।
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 ਪਿੱਛੋਂ ਹੀ ਸਿਰ ਫਾੜਿਆ ਹੋਇਆ,
ਸਾਰਾ ਹੁਣ ਚੈੱਕ।
ਹਾਂਜੀ।
ਬੱਲਾ ਮਾਰ ਕੇ ਇੱਕ ਜਨਾਨੀ ਦਾ ਸਿਰ ਫੜਿਆ ਇੱਕ ਬੰਦੇ ਨੇ।
ਅੱਛਾ।
ਹਾਂਜੀ, ਕਿੱਥੋਂ ਸੇਫ ਆਇਆ?
ਔਰ ਆਹ ਦੇਖ ਲਓ, ਆਹ ਦੇਖੋ ਸੱਟਾਂ ਦਿਖਾਓ, ਆਹ
ਹਾਂਜੀ।
ਘਰੇ ਅੰਦਰ ਬਾੜ ਕੇ ਮਾਰਿਆ, ਇੱਥੇ ਬਾਂਹ ਤੋੜੀ ਹੋਈ ਹੈ।
ਦੇਖੋ,
ਅੱਛਾ।
ਆਹ ਦੇਖ ਲਓ, ਹੁਣ ਇਹਦਾ ਐਕਸਰਾ ਹੋਣਾ ਵਾ।
ਅੰਦਰ ਅੰਦਰ ਵੀ ਮੇਰੇ ਚੋਟ ਲੱਗੀ ਹੋਈ ਹੈ।
ਇਹਦੇ ਇੱਥੇ ਪੱਟ ਤੇ ਸੱਟ ਲੱਗੀ ਹੋਈ ਆ ਇੰਨੀ ਮੋਟੀ, ਉਹਦੇ ਨਾਲ
ਅੱਛਾ।
ਪੁਲਿਸ ਵਾਲੇ ਵੀ ਜਗਤਪੁਰੇ ਵਾਲੇ ਕੋਈ ਕਾਰਵਾਈ ਨਹੀਂ ਕਰ ਰਹੇ।
ਮਾਰਿਆ ਉਹਨੇ।
ਮੰਗ ਕੀ ਕਰ?
ਇਹ ਮੰਗ ਹੈ ਕਿ ਸਾਡਾ ਮਕਾਨ ਖਾਲੀ ਕਰ ਦਿੱਤਾ ਜਾਵੇ
ਖਾਲੀ ਕਰ ਦੇ
ਅੱਛਾ।
ਅਸੀਂ ਨਹੀਂ ਰੱਖਣੇ ਇਹਨਾਂ ਨੇ, ਬਹੁਤ ਉਹ ਨੇ।
ਤੇ ਅਸੀਂ ਨਹੀਂ ਰੱਖਣਾ।
ਹੋਸ਼ੀ ਹੋਸ਼ੀ ਬੰਦ ਕਰੀਏ ਜੀ।
ਕਿਰਾਏ ਤੇ ਦੇ।
ਮੰਗ ਕੀ ਕਰਦੇ ਹੋ ਆਂਟੀ?
ਅਸੀਂ ਤਾਂ ਕਹਿੰਦੇ ਜਿੰਨੇ ਸਾਨੂੰ ਮਾਰਿਆ ਵਾ, ਸਾਡਾ ਮਕਾਨ ਨਹੀਂ ਸਾਡਾ ਮਕਾਨ ਖਾਲੀ ਤੇ ਉਹਨੂੰ ਸਜ਼ਾ ਦਿੱਤੀ ਜਾਵੇ ਐਦਾਂ ਜਨਾਨੀਆਂ ਤੇ ਹੱਥ ਚੁੱਕਣ ਦੀ ਬਸ।
ਹੂੰ ਹੂੰ ਸੋ ਬਿਲਕੁਲ ਇਹ 12 12:30 ਦੀ ਇੱਕ ਜਿਹੜੀ ਕੀ ਹੈ ਘਟਨਾ ਦੱਸੀ ਜਾ ਰਹੀ ਹੈ। ਮੁਹੱਲਾ ਜਿਹੜਾ ਕੀ ਹੈ Haibowal ਦੱਸਿਆ ਜਾ ਰਿਹਾ, ਜਿੱਥੇ ਕਿ ਇੱਕ ਮਕਾਨ ਮਾਲਕ ਜਿਹੜਾ ਕੀ ਹੈ ਇੱਕ ਕਿਰਾਏਦਾਰ ਤੋਂ ਜਿਹੜਾ ਕੀ ਹੈ ਬਾਰ-ਬਾਰ ਬੇਨਤੀ ਕਰਦਾ ਪਿਆ ਸੀਗਾ ਕਿ ਕਿਰਾਇਆ ਖਾਲੀ, ਮਕਾਨ ਜਿਹੜਾ ਕੀ ਹੈ ਖਾਲੀ ਕੀਤਾ ਜਾਵੇ ਤਾਂ ਕਿ ਜਿਹੜਾ ਕਿ ਅਸੀਂ ਇਸ ਕਿਰਾਏ ਨੂੰ ਇਸ ਮਕਾਨ ਨੂੰ ਜਿਹੜਾ ਕਿ ਕਿਸੇ ਹੋਰ ਨੂੰ ਦੇਣਾ ਵਾ। ਪਰ ਇੱਕ ਕਿਰਾਏਦਾਰ ਵੱਲੋਂ ਹੀ ਜਿਹੜੀ ਕੀ ਹੈ ਕੁੱਟਮਾਰ ਕੀਤੀ ਜਾਂਦੀ ਹੈ, ਜਿਨ੍ਹਾਂ ਤੇ ਦੋਨੋਂ ਇੱਕ ਮਹਿਲਾ ਵੱਲੋਂ, ਇੱਕ ਵਿਅਕਤੀ ਵੱਲੋਂ ਜਿਹੜੇ ਕੀ ਹੈ ਲਾਠੀਆਂ ਤੇ ਸੋਟੇ ਦੇ ਨਾਲ ਜਿਹੜਾ ਕੀ ਹੈ ਇਸ ਮਕਾਨ ਮਾਲਕਾਂ ਦੇ ਜਿਹੜਾ ਕੀ ਹੈ ਵਾਰ ਕੀਤਾ ਜਾਂਦਾ ਵਾ ਤੇ ਇੱਕ ਜਿਹੜੀ ਮਹਿਲਾ ਵੀ ਜਿਹੜੀ ਕੀ ਹੈ ਘਾਇਲ ਹੋਈ ਹੈ, ਉਸ ਦੇ ਸਿਰ ਤੇ ਜਿਹੜਾ ਕੀ ਹੈ ਤੇਜ਼ਧਾਰ ਸੋਟਿਆਂ ਦੇ ਨਾਲ ਜਿਹੜਾ ਕੀ ਹੈ ਹਮਲਾ ਕੀਤਾ ਜਾਂਦਾ ਹੈ। ਹੁਣ ਪੁਲਿਸ ਇਹਦੇ ਵਿੱਚ ਕੀ ਕਾਰਵਾਈ ਕਰਦੀ ਹੈ, ਇਹ ਆਉਣ ਵਾਲੇ ਸਮੇਂ 'ਚ ਜਲਦ ਪਤਾ ਚੱਲੇਗਾ। ਕਿਰਾਏਦਾਰ ਤੇ ਮਾਲਕ ਮਕਾਨ ਦੀ ਜਿਹੜੀ ਲੜਾਈ ਹੋਈ ਸੀ, ਦੋਨੋਂ ਪਾਰਟੀਆਂ ਜਿਹੜੀ ਕੀ ਹੈ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਾਉਣ ਪਹੁੰਚੀਆਂ ਨੇ। ਦੂਜੀ ਪਾਰਟੀ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਹੋਇਆ ਕੀ ਸੀਗਾ ਤੁਹਾਡੇ ਨਾਲ?
ਸਾਨੂੰ ਇਹਨਾਂ ਨੇ ਕਮਰਾ ਖਾਲੀ ਕਰਨ ਨੂੰ ਕਿਹਾ ਸੀਗਾ। ਅਸੀਂ ਕਿਹਾ ਸੀ ਸਾਨੂੰ 2-4 ਦਿਨ ਦਾ ਟਾਈਮ ਦੇ ਦਿਓ, ਅਸੀਂ ਕਮਰਾ ਲੱਭ ਕੇ ਕਮਰਾ ਖਾਲੀ ਕਰ ਦਿੰਦੇ ਹਾਂ।
ਅੱਛਾ। ਅੱਛਾ।
ਇਹਨਾਂ ਨੇ ਸਾਨੂੰ ਕੋਈ ਟਾਈਮ ਨਹੀਂ ਦਿੱਤਾ। ਇਹਨਾਂ ਨੇ ਸਾਡਾ ਸਮਾਨ ਚੱਕ ਕੇ ਬਾਹਰ ਸੁੱਟਣਾ ਸ਼ੁਰੂ ਕਰਤਾ। ਜਦੋਂ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਸਮਾਨ ਬਾਹਰ ਨਾ ਸੁੱਟੋ, ਇਹ ਸਾਰਿਆਂ ਨੇ ਸਾਡੇ 'ਤੇ ਹਮਲਾ ਕਰਤਾ।
ਅੱਛਾ।
ਤੇਜ਼ਧਾਰ ਹਥਿਆਰ ਲੈ ਕੇ ਘੱਟੋ ਘੱਟ 15-20 ਜਣੇ ਲੈ ਕੇ ਸਾਡੇ 'ਤੇ ਟੁੱਟ ਪਏ ਸਾਰੇ।
ਅੱਛਾ।
ਇਹਨਾਂ ਨੇ ਸਾਡੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਇਹਨਾਂ ਨੇ।
ਅੱਛਾ।
ਬਸ ਉਹ ਤੋਂ ਬਾਅਦ ਬਸ ਇਹ ਸਾਰੇ ਸਾਰੇ ਜਣੇ ਸਾਨੂੰ ਕੁੱਟਦੇ ਰਹੇ, ਕੁੱਟਦੇ ਰਹੇ, ਕੁੱਟਦੇ ਰਹੇ, ਕਿਸੇ ਨੇ ਬਾਕੀ ਸਾਰੇ ਸਾਰਾ ਸਾਰਾ ਮਹੱਲਾ ਛੁਡਾਉਂਦਾ ਰਿਹਾ, ਲੇਕਿਨ ਇਹਨਾਂ 'ਚੋਂ ਕੋਈ ਵੀ ਨਹੀਂ ਰੁਕਿਆ ਹੈਗਾ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਉੱਥੇ ਰਹਿੰਦੇ ਨੂੰ?
6 ਸਾਲ ਹੋ ਗਏ ਮੈਨੂੰ ਮਹੱਲੇ 'ਚ ਰਹਿੰਦੇ ਨੂੰ।
6 ਸਾਲ।
ਹਾਂਜੀ।
ਤੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਮਹਿਲਾ ਤੇ ਵੀ ਤੁਸੀਂ ਅੰਦਰ ਵੜ ਕੇ ਕੁੱਟਮਾਰ ਕੀਤੀ ਹੈ।
ਨਹੀਂ, ਉਹਨਾਂ ਨੇ ਕੀਤੀ ਸਾਡੇ ਨਾਲ ਜੀ।
ਅੱਛਾ।
ਹਾਂਜੀ।
ਤੇ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਹਾਂਜੀ।
ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ 11 ਕੁ ਵਜੇ ਜੀ ਸਵੇਰੇ।
ਅੱਛਾ।
ਹਾਂਜੀ।
ਤੇ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ।
ਮੰਗ ਕੀ ਕਰਦੇ ਪ੍ਰਸ਼ਾਸਨ?
ਮੈਂ ਮੰਗ ਕਰਦਾ ਮੈਨੂੰ ਇਨਸਾਫ ਚਾਹੀਦਾ ਆ ਕਿ ਮੇਰੇ ਘਰ ਵਾਲੀ ਦੇ ਉਹਨਾਂ ਨੇ ਮਾਰੀਆਂ ਆ, ਛੋਟੇ ਛੋਟੇ ਬੱਚਿਆਂ ਦੇ ਉਹਨਾਂ ਨੇ ਮਾਰੀਆਂ ਆ।
ਹੂੰ।
ਉਹਨਾਂ ਦਾ ਕੀ ਕਸੂਰ ਸੀਗਾ? ਮੈਂ ਤਾਂ ਇਹੀ ਕਿਹਾ ਸੀਗਾ ਕਿ ਮੈਂ ਕਮਰਾ ਖਾਲੀ ਕਰ ਦੂੰਗਾ, ਮੈਨੂੰ 2-4 ਦਿਨ ਦਾ ਟਾਈਮ ਦਿਓ। ਬੱਚਿਆਂ ਨੂੰ ਮਾਰਨ ਦਾ ਕੀ ਮਤਲਬ ਸੀ? ਘਰ ਵਾਲੀ ਨੂੰ ਮਾਰਨ ਦਾ ਕੀ ਮਤਲਬ?
ਕਿਸ ਚੀਜ਼ ਨਾਲ ਵਾਰ ਕੀਤਾ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਆ ਕਿ ਮੈਨੂੰ ਇਨਸਾਫ ਮਿਲੇ।
ਕਿਸ ਚੀਜ਼ 'ਚ ਵਾਰ ਕੀਤਾ?
ਮੇਰੇ ਕੋਲ ਇਹਨਾਂ ਕੋਲੇ ਦਾਤ ਸੀਗੇ ਸਾਰੇ, ਤੇਜ਼ਧਾਰ ਹਥਿਆਰ ਸਾਰਿਆਂ ਕੋਲੇ ਸੀਗੇ, ਇਹਨਾਂ ਕੋਲੇ ਵੈਪਨ ਸੀਗਾ, ਇਹਨਾਂ ਕੋਲੇ ਪਿਸਟਲ ਵੀ ਸੀਗੀ ਇਹਨਾਂ ਕੋਲ।
ਅੱਛਾ। ਅੱਛਾ।
ਇਹਨਾਂ ਨੇ ਪਿਸਟਲ ਦਿਖਾ ਕੇ ਮੈਨੂੰ ਥੱਲੇ ਥੱਲੇ ਬਿਠਾ ਲਿਆ, ਮੁੜ ਕੇ ਸਾਰੇ ਸਾਰੇ ਜਣਿਆਂ ਨੇ ਮੈਨੂੰ ਮਾਰਿਆ, ਇਹਨਾਂ ਨੇ ਕੁੱਟਿਆ ਇਹਨਾਂ ਨੇ।
ਹੂੰ। ਜੁੜੇ ਹੋਏ Ludhiana ਦੇ ਨਾਲ ਹਨੀ ਦੇ ਨਾਲ ਯੂਐਮਪੀ ਰਿਪੋਰਟ। ਧੰਨਵਾਦ।